ਹਾਂਜੀ ਕਿਸਾਨ ਵੀਰੋ, welcome to vlog. ਸੋ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਤੇ ਸ਼ੇਅਰ ਕਰਨਾ ਵੀਡੀਓ ਨਾ ਭੁੱਲਿਓ। ਸੋ ਅੱਜ ਗੱਲ ਕਰਾਂਗੇ ਆਪਾਂ Sticker ਦੀ। ਜਦੋਂ ਆਪਾਂ ਝੋਨੇ ਨੂੰ ਸਪਰੇਅ ਕਰੀਦੀ ਆ, Sticker ਪਾਈਦਾ ਆ, ਉਹਦਾ ਕੀ ਫਾਇਦਾ ਹੁੰਦਾ ਆ। ਝੋਨੇ ਦਾ ਪੱਤਾ ਤੋੜ ਕੇ ਪਾਣੀ 'ਚ ਰਲਾ ਕੇ Sticker ਪਾ ਕੇ ਤੁਹਾਨੂੰ ਚੈੱਕ ਕਰਾਉਂਦੇ ਆ ਇਹਦਾ ਕਿੰਨਾ ਫਾਇਦਾ ਹੁੰਦਾ ਆਪਾਂ ਨੂੰ। ਸਾਰੀ video ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਯਾਦ ਨਾਲ। ਚਲੋ ਸ਼ੁਰੂ ਕਰਦੇ ਆ ਪ੍ਰਯੋਗ ਆਪਾਂ ਅੱਜ ਦਾ। ਪਹਿਲਾਂ ਇਹਨੂੰ ਚੱਲੇ ਤੇ ਰੱਖਾਂਗੇ ਕਿਉਂਕਿ ਫੇਰ ਦੋ ਡੱਬੀਆਂ ਬਣਾਈਆਂ ਮੈਂ, ਇੱਕ 'ਚ ਪਾਣੀ ਪਾ ਲਿਆ ਆਪਾਂ ਇਕੱਲਾ, ਦੂਜੇ 'ਚ ਪਾਣੀ ਪਾ ਲਿਆ ਇਕੱਲਾ। ਹੁਣ ਇਹ 'ਚ ਪਾਵਾਂਗੇ Sticker ਹਲਕਾ ਜਿਹਾ, ਦੋ ਬੂੰਦਾਂ, ਕਿਉਂਕਿ ਇੱਕ ਬੂੰਦ। ਚਲੋ Sticker ਪੈ ਗਿਆ ਜੀ ਇਹ 'ਚ। ਉਹ ਹੋ ਗਿਆ ਬਗੈਰ Sticker ਤੋਂ ਪਾਣੀ, ਸਿੱਧੀ ਸਪਰੇਅ ਵਾਲਾ, ਤੇ ਆਹ ਹੋ ਗਿਆ ਆਪਣਾ Sticker ਵਾਲਾ। ਪੱਤਾ ਲਿਆਵਾਂਗੇ ਤੋੜ ਕੇ ਝੋਨੇ ਦਾ, ਐਕਸਪੈਰੀਮੈਂਟ ਕਰਾਂਗੇ ਪੂਰਾ ਆਪਾਂ, ਜਿਹੜਾ ਤੁਹਾਨੂੰ ਸਮਝ ਆ ਜਾਵੇ। ਲਓ ਜੀ, ਪੱਤਾ ਤੋੜ ਲਿਆ ਆਪਾਂ ਝੋਨੇ ਦਾ। ਹੁਣ ਇੱਥੇ ਪਾਵਾਂਗੇ ਆਪਾਂ ਡੱਖਿਆਂ ਨਾਲ ਪਾਣੀ। ਇੱਕ ਪਾਸੇ ਪਾਵਾਂਗੇ Sticker ਵਾਲਾ ਤੇ ਇੱਕ ਪਾਸੇ ਪਾਵਾਂਗੇ ਆਪਾਂ ਪਾਣੀ ਡਾਇਰੈਕਟ। ਸੋ ਚੈੱਕ ਕਰਿਓ, ਆ ਪਾਣੀ ਆ ਸਿੱਧਾ ਪਹਿਲਾਂ ਪਾ ਰਹੇ ਆਪਾਂ, ਆ ਬੂੰਦਾਂ ਬਣੀ ਜਾਂਦੀਆਂ ਦੇਖੋ ਹਨਾ। ਹੁਣ Sticker ਵਾਲਾ ਪਾਵਾਂਗੇ ਆਪਾਂ। ਫੈਲ ਗਿਆ ਨਾਲ ਦੀ ਨਾਲ ਪੂਰਾ ਐਨ ਫੈਲੀ ਜਾਂਦਾ ਪਾਣੀ, ਦੇਖੋ ਬੂੰਦਾਂ ਨਹੀਂ ਰਹਿੰਦੀਆਂ। ਜਦੋਂ ਆਪਾਂ ਸਪਰੇਅ ਕਰਦੇ ਹਾਂ ਡਾਇਰੈਕਟ ਪਾਣੀ ਦੀ, Sticker ਨਹੀਂ ਪਾਉਂਦੇ, ਬੂੰਦਾਂ ਰਹਿੰਦੀਆਂ ਆ। ਬੂੰਦਾਂ ਜਦੋਂ ਆਪਾਂ ਝੋਨਾ ਕਰਕੇ ਹਟਦੇ ਆ, ਇਦਾਂ ਝੜ ਜਾਂਦੀਆਂ। ਸੋ Sticker ਦੇਖੋ ਤੁਸੀਂ, ਐਨ ਪੂਰੀ ਤਰ੍ਹਾਂ ਫੈਲ ਗਿਆ। ਸੋ ਇਹੀ ਫਰਕ ਆ ਤੇ ਇਹੀ ਰਿਜ਼ਲਟ ਆ। ਲੌਂਗ ਸਮੇਂ ਦੀ, ਵੱਧ ਸਮੇਂ ਦੀ ਰਿਜ਼ਲਟ ਇਹਦੇ ਕਰਕੇ ਮਿਲਦਾ ਆ ਸਪਰੇਅ ਦਾ। ਸੋ ਜਦੋਂ ਵੀ ਯੂਜ਼ ਕਰੋ, 5-7 ml ਨਾਲ ਬਹੁਤਾ ਖਰਚਾ ਨਹੀਂ ਆਉਂਦਾ ਝੋਨੇ ਤੇ ਸਪਰੇਅ ਦਾ। ਇੱਕ ਟੈਂਕੀ ਦੇ ਵਿੱਚ ਵੱਧ ਤੋਂ ਵੱਧ 10 ਜਾਂ 15 ਰੁਪਏ ਦਾ ਫਰਕ ਪੈਂਦਾ, 10-15 ਰੁਪਏ ਦਾ ਖਰਚਾ ਆਉਂਦਾ, ਕਿਉਂਕਿ 5-7 ml ਤਾਂ ਪੈਣਾ ਹੁੰਦਾ ਸਿਰਫ Sticker ਟੈਂਕੀ ਭਰ ਕੇ। ਸੋ ਜ਼ਰੂਰ ਪਾਇਆ ਕਰੋ ਝੋਨੇ ਵਿੱਚ, ਆਲੂਆਂ ਵਿੱਚ, ਕਣਕ ਵਿੱਚ, ਹਰੇਕ ਚੀਜ਼ 'ਤੇ ਸਪਰੇਅ ਕਰੋ Sticker ਪਾ ਕੇ, ਤਾਂ ਜੋ ਤੁਹਾਨੂੰ ਰਿਜ਼ਲਟ ਪੂਰਾ ਮਿਲੇ। ਸੋ video ਵਧੀਆ ਲੱਗੇ ਕਮੈਂਟ ਕਰਿਓ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨੈਕਸਟ video 'ਚ, ਓਨੇ ਟਾਈਮ ਲਈ ਬਾਏ।